ਗੁੱਡ ਮਾਰਨਿੰਗ ਸਟੂਡੈਂਟਸ, ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜੀ ਆਪਣਾ ਪਾਠ ਸੋਲ੍ਹਵਾਂ, ਗੁਲਾਬ ਦੀ ਫਸਲ। ਗੁਲਾਬ ਦੀ ਫਸਲ ਹੈ ਰਚੇ ਜਿਹੜੀ ਹੈ ਇੱਕ ਕਵਿਤਾ ਹੈ ਜੀ। ਇਸ ਦੇ ਜਿਹੜੇ ਰਚਨਾਕਾਰ ਨੇ ਇੱਕ ਇਹ ਹਰਭਜਨ ਸਿੰਘ ਦੁਆਰਾ ਲਿਖੀ ਗਈ ਹੈ। ਹਰਭਜਨ ਸਿੰਘ ਹੁੰਦਲ ਪੰਜਾਬੀ ਦੇ ਮਸ਼ਹੂਰ ਕਵੀ ਰਹੇ ਨੇ ਜੀ। ਉਹਨਾਂ ਨੇ ਗੁਲਾਬ ਦੀ ਫਸਲ ਜਿਹੜੀ ਕਵਿਤਾ ਹੈ, ਇਹਦੇ ਵਿੱਚ ਸਿੱਖ ਧਰਮ ਬਾਰੇ ਦੱਸਿਆ। ਉਹਨਾਂ ਨੇ ਸਿੱਖ ਧਰਮ ਦੀਆਂ ਕੁਰਬਾਨੀਆਂ, ਉਹਨਾਂ ਦੇ ਆਨੰਦ ਜੀਵਨ ਦਾ ਆਨੰਦ ਮਾਣਨ ਦੀ ਜਿਹੜੀ ਸਮਰੱਥਾ, ਉਹਨੂੰ ਦੱਸਿਆ ਕਿ ਸਿੱਖ ਧਰਮ ਵਿੱਚ ਕਿਸ ਤਰ੍ਹਾਂ ਸਿੱਖਾਂ ਨੇ ਅਡੋਲ ਰਹਿ ਕੇ ਹਮੇਸ਼ਾ ਆਪਣੀ ਕੁਰਬਾਨੀਆਂ ਦਿੱਤੀਆਂ, ਧਰਮ ਤੋਂ ਆਪਣਾ ਸੀਸ ਤੱਕ ਕੁਰਬਾਨ ਕਰ ਦਿੱਤਾ। ਜਦੋਂ ਜਦੋਂ ਪੰਥ ਨੂੰ ਲੋੜ ਪਈ, ਉਹਨਾਂ ਨੇ ਆਪਣਾ ਖੂਨ ਜਿਹੜਾ ਬਹਾ ਦਿੱਤਾ ਆਪਣੇ ਦੇਸ਼ ਅਤੇ ਕੌਮ ਦੇ ਲਈ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗਦਾ ਕਿ ਸਿੱਖ ਧਰਮ ਨੇ ਹਮੇਸ਼ਾ ਵੱਧ ਚੜ੍ਹ ਕੇ ਆਪਣੀਆਂ ਜਿਹੜੀਆਂ ਕੁਰਬਾਨੀਆਂ ਨੇ ਆਪਣੇ ਧਰਮ ਦੇ ਉੱਪਰੋਂ ਦਿੱਤੀਆਂ ਨੇਗੀਆਂ। ਇਸ ਵਿੱਚ ਦੂਸਰਾ ਪੁਆਇੰਟ ਹੈ ਜੀ ਵੀ ਜਿਹੜੇ ਮੈਂ ਮੀਰ ਮੰਨੂ ਵਰਗੇ ਖਤਰਨਾਕ ਅਤੇ ਖੂੰਖਾਰ ਰਾਸ਼ਕ ਰਾਖਸ਼ ਵਰਗੇ ਜਿਹੜੇ ਸ਼ਾਸਕ ਸੀਗੇ, ਉਹਨਾਂ ਨੇ ਸਿੱਖ ਧਰਮ ਨੂੰ ਖਤਮ ਕਰਨ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਕੀਤੀਆਂ ਨੇਗੀਆਂ। ਉਹਨਾਂ ਨੇ ਆਪਣੇ ਧਰਮ ਨੂੰ ਖਤਮ ਕਰਨ ਦੇ ਲਈ ਸਿ ਸਿਰਾਂ ਦੇ ਮੁੱਲ ਤੱਕ ਪਾਏ, ਪਰੰਤੂ ਉਹ ਕਿਸੇ ਵੀ ਜ਼ਰੀਏ ਨਾਲ ਆਪਣੇ ਧਰਮ ਨੂੰ ਖਤਮ ਕਰ ਨਹੀਂ ਕਰ ਸਕੇ। ਸਗੋਂ ਇਸ ਇਸ ਧਰਮ ਦੀ ਜਿਹੜੀ ਫਸਲ ਹੈ, ਗੁਲਾਬ ਦੀ ਜਿਹੜੀ ਫਸਲ ਵਾਂਗੂ ਹਮੇਸ਼ਾ ਵੱਧ ਚੜ੍ਹ ਕੇ ਮਹਿਕਦੀ ਰਹੀ। ਸਿੱਖ ਹੋਰ ਜ਼ਿਆਦਾ ਜੋਸ਼ ਅਤੇ ਜਜ਼ਬੇ ਨਾਲ ਨੇ ਜਿਹੜੇ ਜ਼ੁਲਮ ਦਾ ਮੁਕਾਬਲਾ ਕਰਦੇ ਰਹੇ ਨੇ, ਹਮੇਸ਼ਾ ਵੱਧ ਚੜ੍ਹ ਕੇ ਲੜਾਈ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ। ਇਸ ਤਰ੍ਹਾਂ ਜੀ ਆਪਣੀ ਕਵਿਤਾ ਸਟਾਰਟ ਕਰਦੇ ਹਾਂ। ਕਵਿਤਾ ਨੂੰ ਆਪਾਂ ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ 'ਤੇ ਰੱਖਣਾ ਜਾਣਦੇ ਹਾਂ। ਹੁੰਦਲ ਜੀ ਕੀ ਕਹਿੰਦੇ ਨੇ ਜਿਹਦੇ ਵਿੱਚ ਵੀ ਪੁਰਾਣੇ ਇਤਿਹਾਸ ਬਾਰੇ ਗੱਲ ਕਰਦੇ ਹੋਏ ਕਹਿੰਦੇ ਨੇ ਵੀ ਅਸੀਂ ਜਿਨ੍ਹਾਂ ਨੇ ਸਿੱਖ ਧਰਮ ਵਿੱਚ ਪੈਰ ਰੱਖਿਆ, ਸਾਨੂੰ ਜਿਹੜੀ ਸਾਡਾ ਸਥਾ ਸਾਨੂੰ ਸਥਾਪਿਤ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਿੱਖ ਸਾਜਿਆ, ਸਿੱਖ ਧਰਮ ਹੈ ਜਿਹੜਾ ਸਾਨੂੰ ਬਖਸ਼ਿਆ, ਉਹਨਾਂ ਨੇ ਸਾਨੂੰ ਸਥਾ ਥਾਪਣਾ ਦਿੱਤੀ ਹੈ ਹਮੇਸ਼ਾ ਆਪਣੀ ਧਰਮ ਦੇ ਲਈ ਜਿਊਣ ਅਤੇ ਮਰਨ ਦੀ। ਸੀਸ ਤਲੀ 'ਤੇ ਰੱਖਣਾ ਜਾਣਦੇ ਹਾਂ। ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਯੋਧੇ ਸਾਨੂੰ ਆਪਣੇ ਜੀਵਨ ਰਾਹੀਂ ਇਹ ਸਿਖਾ ਗਏ ਨੇ ਕਿ ਧਰਮ ਦੇ ਲਈ ਜੇ ਸੀਸ ਦੇਣਾ ਪਵੇ ਤਾਂ ਸੀਸ ਵੀ ਦੇਵੋ, ਆਪਣੇ ਧਰਮ ਦੀ ਰਾਖੀ ਦੇ ਲਈ ਜੇ ਤੁਹਾਨੂੰ ਆਪਣੀ ਜਾਨ ਕੁਰਬਾਨ ਕਰਕੇ ਵੀ ਲੜਨਾ ਪਵੇ ਤਾਂ ਵੀ ਆਪਾਂ ਨੂੰ ਆਪਣੇ ਦੇਸ਼ ਦੇ ਲਈ ਲੜਨਾ ਪਊਗਾ। ਤੱਤੀ ਤਵੀ 'ਤੇ ਬੈਠ ਅਡੋਲ ਰਹੀਏ। ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ 'ਤੇ ਬੈਠ ਕੇ ਹਮੇਸ਼ਾ ਅਡੋਲ ਮਨ ਨਾਲ ਆਪਾਂ ਨੂੰ ਇਹੀ ਸਮਝਾਇਆ ਕਿ ਹਰ ਇੱਕ ਸਥਿਤੀ ਵਿੱਚ ਉਸ ਪਰਮਾਤਮਾ ਦਾ ਭਾਣਾ ਮੰਨੋ, ਆਪਣੇ ਦੁੱਖਾਂ ਨੂੰ ਇੱਕ ਪਾਸੇ ਰੱਖੋ ਅਤੇ ਭਾਣਾ ਮਿੱਠਾ ਕਰਕੇ ਮੰਨੋ ਗੁਰੂ ਪਾਤਸ਼ਾਹ ਦਾ, ਅਤੇ ਹਮੇਸ਼ਾ ਧਰਮ ਦੇ ਰਾਹ 'ਤੇ ਚੱਲੋ, ਕਦੇ ਵੀ ਧਰਮ ਤੋਂ ਡੋਲੋ ਨਾ। ਆਰੇ ਹੇਠ ਵੀ ਜ਼ਿੰਦਗੀ ਮਾਣਦੇ ਰਹੇ ਭਾਈ ਮਤੀ ਦਾਸ ਵਰਗੇ ਸਿੱਖ, ਜਿਨ੍ਹਾਂ ਨੇ ਆਰੇ ਹੇਠ ਵੀ ਬੈਠ ਕੇ ਆਪਣੀ ਜ਼ਿੰਦਗੀ ਦਾ ਜਿਹੜਾ ਆਨੰਦ ਹੈ ਮਾਣਿਆ, ਆਪਣੀ ਜ਼ਿੰਦਗੀ ਨੂੰ ਇੱਕ ਆਨੰਦ ਪੂਰਵਕ ਢੰਗ ਨਾਲ ਬਤੀਤ ਕੀਤਾ। ਸੋ ਆਪਣੇ ਸਭ ਸੁੱਖਾਂ ਦੁੱਖਾਂ ਨੂੰ ਇੱਕ ਪਾਸੇ ਰੱਖ ਕੇ ਆਪਣਾ ਜਿਹੜਾ ਹੈ ਜੀਵਨ ਖੁਸ਼ਹਾਲ ਬਣਾਇਆ।
ਸ਼ੀਸ਼ਗੰਜ ਤੇ ਗੜ੍ਹੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਕਵੀ ਨੇ ਇਹਦੇ ਟੋਟੇ ਵਿੱਚ ਦੱਸਿਆ ਜੀ ਆਪਾਂ ਨੂੰ, ਸ਼ੀਸ਼ਗੰਜ ਗੁਰਦੁਆਰਾ ਸਾਹਿਬ ਹੈ ਦਿੱਲੀ ਦੇ ਵਿੱਚ, ਜਿੱਥੇ ਸ਼੍ਰੀ ਗੁਰੂ ਗੋ ਤੇਗ ਬਹਾਦਰ ਜੀ ਨੇ ਆਪਣੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਸ਼ੀਸ਼ ਦਿੱਤਾ ਸੀ, ਅਤੇ ਚਮਕੌਰ ਦੀ ਗੜ੍ਹੀ ਜਿੱਥੇ ਸਿੰਘਾਂ ਨੇ ਅਫਗਾਨਾਂ ਦੀ ਫੌਜ, ਮੁਗਲਾਂ ਦੀ ਫੌਜ ਨਾਲ ਟਾਕਰਾ ਕੀਤਾ ਸੀ, ਜਿੱਥੇ ਆਪਣੇ ਸਿੱਖਾਂ ਦੇ ਚਾਲੀ ਸਿੰਘ ਸੀਗੇ ਜਿਹੜੇ ਸ਼ਹੀਦ ਹੋਏ ਸੀ। ਇਹ ਦੋਵੇਂ ਸਥਾਨ ਸਾਨੂੰ ਦੇਖ ਕੇ ਅੱਜ ਵੀ ਆਪਣੇ ਧਰਮ ਦੇ ਲਈ ਹਮੇਸ਼ਾ ਜੂਝਣ ਦਾ ਸੁਨੇਹਾ ਦਿੰਦੇ ਨੇਗੇ ਵੀ ਆਪਣੇ ਧਰਮ ਦੇ ਲਈ, ਹਰ ਹੱਕ ਸੱਚ ਦੇ ਲਈ ਹਮੇਸ਼ਾ ਲੜਾਈ ਦੇ ਲਈ ਤਿਆਰ ਰਹੋ, ਆਪਣੇ ਦੇਸ਼ 'ਤੇ ਕੁਰਬਾਨ ਹੋਣ ਦੇ ਲਈ ਆਪਣੇ ਅੰਦਰ ਜਿਹੜਾ ਜਜ਼ਬਾ ਭਰ ਕੇ ਰੱਖੋ। ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਇਹਦੇ ਵਿੱਚ ਕਵੀ ਕਹਿੰਦਾ ਜੀ ਵੀ ਸਰਹੰਦ ਦੇ ਵਿੱਚ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਨੂੰ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੂੰ ਸ਼ਹੀਦ ਕਰਵਾਇਆ ਸੀਗਾ ਨਵਾਬ ਵਜ਼ੀਰ ਖਾਂ ਨੇ ਨੀਹਾਂ ਵਿੱਚ ਚਿਣਵਾ ਕੇ। ਉਹ ਬੱਚੇ ਹੱਸਦੇ ਹੱਸਦੇ ਸ਼ਹੀਦੀਆਂ ਪ੍ਰਾਪਤ ਕਰਕੇ ਆਪਣੇ ਧਰਮ ਤੋਂ, ਆਪਣੇ ਦੇ ਆਪਣੇ ਦੇਸ਼ ਤੋਂ, ਆਪਣੇ ਸਿਦਕ ਤੋਂ ਦੇ ਲਈ ਆਪਣੀ ਜਿਹੜੀ ਜਾਨ ਹੈ ਕੁਰਬਾਨ ਕਰ ਗਏ। ਉਹ ਆਪਾਂ ਨੂੰ ਸਿੱਖਿਆ ਦਿੰਦੇ ਨੇ ਕਿ ਆਪਾਂ ਨੂੰ ਵੀ ਇਸੇ ਤਰ੍ਹਾਂ ਦ੍ਰਿੜਤਾ ਅਤੇ ਅਡੋਲਤਾ ਨਾਲ ਹੱਸਦੇ ਹੱਸਦੇ ਕੁਰਬਾਨੀਆਂ ਦੇਣ ਦੇ ਲਈ ਤਿਆਰ ਰਹਿਣਾ ਚਾਹੀਦਾ। ਅੱਗੇ ਹੈ ਜੀ, ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ। ਮੀਰ ਮੰਨੂ ਸੀਗਾ ਜਿਹੜਾ ਬਹੁਤ ਜ਼ਿਆਦਾ ਕਰੂਰ ਬਾਦਸ਼ਾਹ ਰਿਹਾ ਜੀ ਪੰਜਾਬ ਦਾ। ਇਹ ਮੁਗਲ ਬਾਦਸ਼ਾਹ ਸੀਗਾ ਰਾਜੇ। ਇਹਨੇ ਪੰਜਾਬ ਦੇ ਸਿੱਖਾਂ ਨੂੰ ਖਤਮ ਕਰਨ ਦੇ ਲਈ ਬਹੁਤ ਜ਼ਿਆਦਾ ਯਤਨ ਕੀਤੇ ਨੇ। ਪੰਜਾਬ ਦੇ ਸਭ ਤੋਂ ਵੱਧ ਜ਼ੁਲਮ ਨੇ ਜਿਹੜੇ ਸਿੱਖਾਂ ਦੇ ਵਿੱਚ, ਸਿੱਖਾਂ ਦੇ ਉੱਪਰ ਮੀਰ ਮੰਨੂ ਦੁਆਰਾ ਕੀਤੇ ਗਏ ਸੀਗੇ। ਇਹਨੇ ਬਹੁਤ ਸਾਰੇ ਸਿੱਖਾਂ ਦੀਆਂ ਵੱਢ ਵੱਢ ਲਾਸ਼ਾਂ ਵਿਛਾਤੀਆਂ, ਉਹਨਾਂ ਦੇ ਸਿਰਾਂ ਨੂੰ ਵੱਢ ਕੇ ਲੱਖਾਂ ਵਾ ਲੱਖਾਂ ਸਿੱਖਾਂ ਨੂੰ ਸ਼ਹੀਦ ਕੀਤਾ, ਪਰ ਫਿਰ ਵੀ ਉਹ ਇਸ ਆਪਣੇ ਸਿੱਖ ਧਰਮ ਦੀ ਜਿਹੜੀ ਹੈ ਫਸਲ ਨੂੰ ਨਹੀਂ ਉਜਾੜ ਸਕਿਆ, ਸਿੱਖ ਧਰਮ ਨੂੰ ਖਤਮ ਨਹੀਂ ਕਰ ਸਕਿਆ। ਇਹ ਸਿੱਖ ਪੰਥ ਆ ਜਿਹੜਾ ਉਸ ਤੋਂ ਬਾਅਦ ਵੀ ਗੁਲਜ਼ਾਰ ਵਾਂਗੂ, ਮਤਲਬ ਇੱਕ ਮਹਿਕਦੇ ਫੁੱਲਾਂ ਦੀ ਕਿਆਰੀ ਵਾਂਗੂ ਹਮੇਸ਼ਾ ਜਿਹੜਾ ਖਿੜਦਾ ਰਿਹਾ। ਵੱਢੇ ਸਿਰਾਂ ਦੇ ਜਦੋਂ ਸੀ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਮੀਰ ਮੰਨੂ ਨੇ ਰਾਜੇ ਆਪਣੇ ਸਿੱਖਾਂ ਦੇ ਸੀ ਜਿਹੜੇ ਸਿਰ ਸੀ, ਉਹਨਾਂ ਦੇ ਜਿਹੜੇ ਮੁੱਲ ਪਾ ਦਿੱਤੇ ਸੀਗੇ ਵੀ ਜਿਹੜਾ ਵੀ ਕੋਈ ਸਿੱਖ ਦਾ ਸਿਰ ਕੱਟ ਕੇ ਲੈ ਕੇ ਆਊਗਾ, ਉਹਨੂੰ ਅੱਸੀ ਰੁਪਏ ਇਨਾਮ ਦਿੱਤਾ ਜਾਊਗਾ। ਠੀਕ ਹੈ ਜੀ। ਉਸ ਦੇ ਬਾਵਜੂਦ ਵੀ ਜਿਹੜੇ ਸਿੱਖ ਨੇ ਉਹ ਘਬਰਾਏ ਨਹੀਂ, ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਬਿਲਕੁਲ ਵੀ ਹਾਰ ਨਹੀਂ ਮੰਨੀ, ਸਗੋਂ ਹੋਰ ਵੀ ਵੱਧ ਜੋਸ਼ ਦੇ ਨਾਲ ਆਪਣਾ ਜਿਹੜਾ ਸਿਦਕ ਹੈ ਉਹਨੂੰ ਕਾਇਮ ਕੀਤਾ ਅਤੇ ਜੰਗ ਦੇ ਲਈ ਹਮੇਸ਼ਾ ਤਿਆਰ ਰਹੇ। ਉਹਨਾਂ ਨੇ ਕਦੇ ਵੀ ਆਪਣੇ ਹੌਸਲਿਆਂ ਨੂੰ ਹਾਰਨ ਨਹੀਂ ਦਿੱਤਾ, ਹਮੇਸ਼ਾ ਅਗਾਂਹ ਵਧੂ ਅਤੇ ਜ਼ੁਲਮ ਦਾ ਖਾਤਮਾ ਕਰਨ ਦੇ ਲਈ ਸਿਰ ਤਲੀ 'ਤੇ ਰੱਖ ਕੇ ਮੈਦਾਨ ਵਿੱਚ ਨਜਿੱਠਦੇ ਰਹੇ, ਹਮੇਸ਼ਾ ਲੜਦੇ ਰਹੇ। ਬੰਦ ਬੰਦ ਵੀ ਕੱਟ ਕੇ ਵੇਖ ਚੁੱਕੇ। ਜਿਹੜੇ ਮੀਰ ਮੰਨੂ ਸੀਗਾ ਰਾਜੇ, ਇਹਨੇ ਸਿੱਖਾਂ ਦਾ ਬੰਦ ਬੰਦ ਕਟਵਾਤਾ ਸੀਗਾ। ਜਿਹੜੇ ਬਹੁਤ ਸਾਰੇ ਸਿੱਖ ਸੀ ਜਿਹੜੇ ਨੇ ਸ਼ਹੀਦ ਕਰਵਾ ਦਿੱਤੇ ਸੀਗੇ, ਪਰ ਜਿਹੜੇ ਸਿੱਖ ਸੀਗੇ ਉਹਨਾਂ ਨੇ ਆਪਣਾ ਹੌਸਲਾ ਨਹੀਂ ਛੱਡਿਆ ਸੀ ਕਦੇ ਵੀ, ਆਪਣੇ ਜਜ਼ਬਿਆਂ ਤੋਂ ਉਹ ਝੁਕੇ ਨਹੀਂ ਸੀਗੇ। ਫੁੱਲ ਮਹਿਕਣੋਂ ਜਰਾ ਨਾ ਬੰਦ ਹੋਏ, ਚਾੜ੍ਹ ਖੜਕਦੀ ਪਰਖਦੇ ਯੋਧਿਆਂ ਨੂੰ, ਸਾਡੇ ਕੱਦ ਸੀ ਹੋਰ ਬੁਲੰਦ ਹੋਏ। ਜਦੋਂ ਆਪਣੇ ਸਿੱਖਾਂ ਦੇ ਉੱਪਰ ਉਹਨਾਂ ਦਾ ਅੰਗ ਅੰਗ ਕੱਟਿਆ ਗਿਆ, ਭਾਈ ਮਨੀ ਸਿੰਘ ਜੀ ਵਰਗੇ ਸਿੱਖਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ, ਉਹਨਾਂ ਦੇ ਅੰਗ ਕੱਟ ਕੇ ਉਹਨਾਂ ਨੂੰ ਇੱਕ ਇੱਕ ਅੰਗ ਦਾ ਟੋਟੇ ਟੋਟੇ ਕਰ ਦਿੱਤੇ ਗਏ, ਫਿਰ ਵੀ ਜਿਹੜੇ ਸਿੱਖ ਯੋਧੇ ਨੇ ਉਹ ਘਬਰਾਏ ਨਹੀਂ, ਸਗੋਂ ਹੋਰ ਵੀ ਜ਼ਿਆਦਾ ਜਿਹੜੇ ਨੇ ਬੁਲੰਦ ਹੋ ਕੇ ਜਿਹੜੇ ਜਿਹੜੇ ਮੈਦਾਨ ਵਿੱਚ ਲੜੇ ਨੇ। ਚਾੜ੍ਹ ਖ ਚਰਖੜੀ ਪਰਖਦੇ ਯੋਧਿਆਂ ਨੂੰ ਚਰਖੜੀਆਂ 'ਤੇ ਚਾੜ੍ਹ ਕੇ ਆਪਣੇ ਹਾਕਮ ਸੀ ਜੀ ਸੁਵੇਗ ਸੁਬੇਗ ਸਿੰਘ, ਉਹਨਾਂ ਦੇ ਪੁੱਤਰ ਸੀ ਸ਼ਹਿਬਾਜ਼ ਸਿੰਘ, ਉਹਨਾਂ ਦੇ ਇਹੋ ਜਿਹੇ ਯੋਧਿਆਂ ਨੂੰ ਮੀਰ ਮੰਨੂ ਨੇ ਕੀ ਕੀਤਾ ਸੀ? ਚਰਖੜੀਆਂ 'ਤੇ ਚੜ੍ਹਾ ਤਾ ਸੀ ਉਹਨਾਂ ਨੂੰ, ਆਰੇ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਕੋਹਲੂ ਦੇ ਵਿੱਚ ਪੀੜ ਦਿੱਤਾ ਸੀਗਾ। ਫਿਰ ਵੀ ਜਿਹੜੇ ਸਿੱਖ ਨੇ ਉਹ ਘਬਰਾਏ ਨਹੀਂ, ਸਗੋਂ ਹੋਰ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਹੋਏ, ਉਹ ਆਪਣੇ ਕੱਦ ਨੂੰ ਹੋਰ ਨਜਿੱਠਦੇ ਹੋਏ ਮੈਦਾਨ ਦੇ ਵਿੱਚ ਹਮੇਸ਼ਾ ਹਿੰਮਤ ਦੇ ਨਾਲ ਅਤੇ ਹੌਸਲੇ ਨਾਲ ਲੜਨ ਲਈ ਤਿਆਰ। ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਵਾਉਂਦੀਆਂ ਨੇ। ਇਹਦੇ ਵਿੱਚ ਦੱਸਿਆ ਗਿਆ ਜੀ ਕਿ ਪੁਰਾਣੇ ਇਤਿਹਾਸ ਬਾਰੇ ਹੀ ਆਪਾਂ ਨੂੰ ਗੱਲ ਦੱਸੀ ਗਈ ਹੈ ਵੀ ਮੀਰ ਮੰਨੂ ਦੀ ਕੈਦ ਵਿੱਚ ਸਿੱਖਾਂ ਸਿੱਖਾਂ ਦੀਆਂ ਧਰਮ ਪਤਨੀਆਂ, ਸਿੱਖ ਮਾਵਾਂ ਜਿਨ੍ਹਾਂ ਨੇ ਸਿੱਖ ਧਰਮ ਨੂੰ ਨਹੀਂ ਛੱਡਿਆ ਸੀਗਾ, ਉਹ ਜਿਹੜੇ ਮਾਵਾਂ ਮਾਤਾਵਾਂ ਸੀਗੀਆਂ ਆਪਣੇ ਬੱਚਿਆਂ ਦੇ ਸਮੇਤ ਮੀਰ ਮੰਨੂ ਨੇ ਆਪਣੇ ਜੇਲ੍ਹਾਂ ਵਿੱਚ ਕੈਦ ਕਰ ਰੱਖੀਆਂ ਸੀ। ਉੱਥੇ ਉਹਨਾਂ ਨੇ ਉਹਨਾਂ ਨੂੰ ਧਰਮ ਨੂੰ ਹਰਾਉਣ ਦੇ ਲਈ ਉਹਨਾਂ ਦੇ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਡੱਕਰੇ ਮੀਨਸ ਟੋਟੇ ਟੋਟੇ ਕਰਕੇ ਵੀ ਮਾਤਾ ਦੇ ਝੋਲੀਆਂ 'ਚ ਪਾਤੇ। ਪਰ ਉਹ ਸਿਦਕ ਨਾ ਛੱਡਣ ਵਾਲੀਆਂ ਇਸਤਰੀਆਂ, ਮਹਾਨ ਇਸਤਰੀਆਂ ਨੇ ਆਪਣੇ ਬੱਚਿਆਂ ਦੇ ਡੱਕਰੇ ਸੀ ਝੋਲੀ 'ਚ ਪਵਾ ਲਏ, ਆਪਣੀਆਂ ਝੋਲੀਆਂ 'ਚ ਬੱਚਿਆਂ ਨੂੰ ਪਵਾ ਲਿਆ ਟੋਟੇ ਹੋਏ ਹੋਏ ਬੱਚਿਆਂ ਨੂੰ, ਪਰ ਆਪਦਾ ਸਿਦਕ ਅਤੇ ਧਰਮ ਨੂੰ ਨਾ ਛੱਡਿਆ। ਉੱਚਾ ਸੁੱਟ ਕੇ ਬੱਚੇ ਬੋਚਦੇ ਨੇਜਿਆਂ 'ਤੇ, ਮੇ ਨੇਜੇ ਹੁੰਦੇ ਨੇ ਰਾਜੇ ਜਿਵੇਂ ਤੀ ਆਪਣੇ ਭਾਲੇ ਜਿਹੇ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਨੇਜਿਆਂ ਦੇ ਉੱਪਰ ਉੱਚਾ ਸੁੱਟ ਕੇ ਬੱਚੇ ਨੂੰ ਉਹਦੇ ਨਾਲ ਨੇਜੇ ਦੇ ਨਾਲ ਬੋਚਦੇ ਸੀ ਅਤੇ ਉਹਦੇ ਟੋਟੇ ਟੋਟੇ ਕਰਕੇ ਵੀ ਖਿਲਾਰ ਦਿੰਦੇ ਸੀ। ਅਤੇ ਭੋਰ ਵੀ ਜਿਹੜੀ ਮਾਵਾਂ ਸੀਗੀਆਂ ਉਹ ਨਹੀਂ ਘਬਰਾਈਆਂ, ਉਹਨਾਂ ਨੇ ਆਪਣਾ ਧਰਮ ਅਤੇ ਆਪਣੇ ਸਿੱਖ ਧਰਮ ਪੰਥ ਨੂੰ ਨਹੀਂ ਛੱਡਿਆ, ਹਮੇਸ਼ਾ ਆਪਣੇ ਸਿਦਕ ਨੂੰ ਕਾਇਮ ਰੱਖਿਆ। ਪਰਮਾਤਮਾ ਨੇ ਭਾਣੇ ਨੂੰ ਮਿੱਠਾ ਕਰਕੇ ਆਪਣੇ ਝੋਲਿਆਂ ਦੇ ਵਿੱਚ ਖਿੜੇ ਮੱਥੇ ਸਹਾਰਿਆ। ਇਸ ਮਿੱਟੀ ਦੇ ਨਾਲ ਹੈ ਮੋਹ ਸਾਨੂੰ, ਨਾਲ ਲਹੂ ਦੇ ਇਸ ਨੂੰ ਰੰਗਦੇ ਰਹੇ। ਇਹ ਕਵੀ ਕਹਿੰਦਾ ਜੀ ਵੀ ਸਾਨੂੰ ਆਪਣੀ ਇਸ ਮਿੱਟੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਅਸੀਂ ਹਮੇਸ਼ਾ ਇਸ ਦੀ ਰਾਖੀ ਦੇ ਲਈ ਆਪਣਾ ਖੂਨ ਬਹਾਉਂਦੇ ਰਹੇ ਹਾਂ। ਕਾਹਨੂੰਵਾਨ ਦੇ ਜੰਗਲਾਂ ਵਿੱਚ ਬੈਠੇ ਖੈਰ ਦੇਸ਼ ਦੀ ਫੇਰ ਵੀ ਮੰਗਦੇ ਰਹੇ। ਕਾਹਨੂੰਵਾਨ ਦੇ ਜੰਗਲਾਂ 'ਚ ਰਹੇ ਸਿੱਖ ਉਸ ਟਾਈਮ ਲੁਕੇ ਸੀ ਜਦੋਂ ਨਾਦਰ ਸ਼ਾਹ ਅਤੇ ਨਾਦਰ ਸ਼ਾਹ ਦੇ ਅਬਦਾਲੀ ਦੇ ਹਮਲੇ ਹੋਏ ਸੀ ਪੰਜਾਬ ਦੇ ਉੱਪਰ। ਉਸ ਟਾਈਮ ਸਿੱਖਾਂ ਨੇ ਕਾਹਨੂੰਵਾਨ ਦੇ ਜੰਗਲਾਂ ਵਿੱਚ ਲੁੱਕ ਕੇ ਸੀਗੇ ਜਿਹੜਾ ਉਹਨਾਂ ਦੇ ਨਾਲ ਡਟ ਕੇ ਮੁਕਾਬਲੇ ਕੀਤੇ ਸੀ। ਉਸ ਸਮੇਂ ਉਹ ਕਾਹਨੂੰਵਾਨ ਦੇ ਜੰਗਲਾਂ ਵਿੱਚ ਜਾ ਕੇ ਲੁਕ ਜਾਂਦੇ ਸੀ ਅਤੇ ਦੇਸ਼ ਦੀ ਖੈਰ ਮੰਨਦੇ ਮੰਨਦੇ ਸੀਗੇ, ਮੰਗਦੇ ਸੀ, ਪਰੰਤੂ ਜ਼ਬਰ ਅਤੇ ਜ਼ੁਲਮ ਦਾ ਹਮੇਸ਼ਾ ਖਾਤਮਾ ਕਰਨ ਦੇ ਲਈ ਹਮੇਸ਼ਾ ਭੱਜੇ ਆਉਂਦੇ ਸੀ ਅਤੇ ਜ਼ੋਰ ਜ਼ਬਰਦਸਤੀ ਨਾਲ ਲੜਾਈ ਕਰਕੇ ਦੁਸ਼ਮਣ ਨੂੰ ਹਾਰ ਦਾ ਮੂੰਹ ਜਿਹੜਾ ਸੀਗੇ ਦਿਖਾਉਂਦੇ ਰਹੇ ਸੀ। ਸਾਡੀ ਪਿੱਠ 'ਤੇ ਖੜ੍ਹਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਵੀ ਸਾਡੇ ਪਿੱਛੇ ਜਿਹੜਾ ਸਾਡਾ ਬਹੁਤ ਪੁਰਾਤਨ ਇਤਿਹਾਸ, ਜਿਹੜਾ ਮਹਾਨ ਯੋਧੇ ਦੀ ਕੁਰਬਾਨੀਆਂ ਭਰਿਆ ਇਤਿਹਾਸ ਹੈ ਜਿਹੜਾ, ਉਹ ਸਾਡੇ ਪਿੱਛੇ ਰਿਹਾ ਹੈਗਾ। ਇਹ ਸਾਨੂੰ ਸੂਰਬੀਰਤਾ, ਅਣਖ, ਸਿਦਕ ਅਤੇ ਧਰਮ ਦ੍ਰਿੜ ਰਹਿਣ ਲਈ, ਸ਼ਹੀਦੀਆਂ ਪਾਉਣ ਦੇ ਲਈ ਸਾਨੂੰ ਪ੍ਰੇਰਦਾ ਹੈ। ਸਾਨੂੰ ਆਪਣੇ ਇਸ ਜਿਹੜੀ ਸਾਡਾ ਇਤਿਹਾਸ ਹੈ ਜੋ ਲਹੂ ਦੇ ਨਾਲ ਰੰਗਿਆ ਹੋਇਆ, ਇਹਦੇ ਉੱਪਰ ਬਹੁਤ ਜ਼ਿਆਦਾ ਮਾਣ ਹੈ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ ਸੋਹਣੇ ਦੇਸ਼ ਦੀ ਇੱਕ ਮੰਗ ਉੱਤੇ। ਸਿੱਖਾਂ ਨੂੰ ਇਹ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਉਹਨਾਂ ਨੇ ਆਪਣੇ ਦੇਸ਼ ਅਤੇ ਧਰਮ ਨੂੰ ਖਾ ਬਚਾਉਣ ਖਾਤਰ ਆਪਣੀ ਸ਼ਹੀਦੀ ਦੇਣੀ ਹੈ, ਸਗੋਂ ਇਹ ਉਹਨਾਂ ਦੇ ਲਹੂ ਵਿੱਚ ਪਹਿਲਾਂ ਤੋਂ ਹੀ ਵਸਿਆ ਹੋਇਆ। ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਦ ਲੋੜ ਪੈਣ 'ਤੇ ਜਦੋਂ ਉਹਨਾਂ ਨੂੰ ਆਪਣੇ ਦੇਸ਼ ਦੇ ਲਈ ਕੁਰਬਾਨ ਹੋਣਾ ਪਵੇਗਾ ਤਾਂ ਉਹ ਕਿਵੇਂ ਜਾਂ ਜੂਝਣਾ ਵੀ ਜਾਣਦੇ ਨੇ ਅਤੇ ਦੇਸ਼ ਦੇ ਸਿਰ ਤੋਂ ਉੱਪਰੋਂ ਆਪਣੀ ਜਾਨ ਦੇ ਕੇ ਆਪਣੇ ਆਪਣੇ ਆਪ ਨੂੰ ਕੁਰਬਾਨ ਕਰਨਾ ਵੀ ਚੰਗੀ ਤਰ੍ਹਾਂ ਜਾਣਦੇ ਨੇ। ਉਹਨਾਂ ਨੇ ਇਹ ਸਭ ਕੁਛ ਆਪਣੇ ਪੁਰਾਣੇ ਇਤਿਹਾਸ ਤੋਂ ਸਿੱਖਿਆ ਹੈ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਹੈ। ਇਹਦੇ ਵਿੱਚ ਦੱਸਿਆ ਹੋਇਆ ਜੀ ਵੀ ਜਿਹੜੀ ਸਿੱਖ ਧਰਮ ਹੈ ਜਿਹੜਾ ਹਮੇਸ਼ਾ ਅਡੋਲ ਰਿਹਾ। ਹਮ ਕਵੀ ਦੱਸਦਾ ਜੀ, ਜਿਵੇਂ ਬਸੰਤ ਬਹਾਰ ਆਉਣ 'ਤੇ ਅੰਬਾਂ ਦੇ ਬੂਟਿਆਂ ਨੂੰ ਬੂਰ ਪੈਂਦਾ ਅਤੇ ਕੋਇਲ ਆ ਕੇ ਉੱਥੇ ਚੀਕਦੀ ਆ, ਉਸੇ ਤਰ੍ਹਾਂ ਜਿੱਥੇ ਜਿੱਥੇ ਸ਼ਹੀਦਾਂ ਦੇ ਜਿਹੜੇ ਖੂਨ ਡੁੱਲੇ ਨੇਗੇ, ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਜਿੱਥੇ ਜਿੱਥੇ ਸ਼ਹੀਦ ਸਿੰਘਾਂ ਦੇ ਕੁਰਬਾਨ ਕੀਤੇ ਹੋਏ ਆਪਣੇ ਲਹੂ ਨੂੰ ਡੋਲ੍ਹਿਆ ਹੈਗਾ, ਕੁਰ ਆਪਣੀ ਕੁਰਬਾਨੀ ਦਿੱਤੀ ਆ, ਉੱਥੇ ਉੱਥੇ ਜਿਹੜੀ ਫਸਲ ਹੈ ਗੁਲਾਬ ਦੀ ਉਹ ਮਹਿਕ ਰਹੀ ਹੈ, ਹਮੇਸ਼ਾ ਮਹਿਕਦੀ ਰਹੇਗੀ। ਸਿੱਖ ਧਰਮ ਦੇ ਇਹ ਯੋਧੇ ਨੇ ਜਿਹੜੇ ਆਪਾਂ ਨੂੰ ਅਣਖ ਦੇ ਸਿਦਕ ਨਾਲ ਆਪਣੀ ਜਿਹੜੀ ਜ਼ਿੰਦਗੀ ਜਿਉਣ ਦਾ ਸੁਨੇਹਾ ਦਿੰਦੇ ਰਹਿਣਗੇ। ਇਸੇ ਤਰ੍ਹਾਂ ਆਪਾਂ ਸ਼ਹੀਦ ਯੋਧਿਆਂ ਨੂੰ ਅਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਆਪਣੇ ਧਰਮ, ਆਪਣੇ ਪੰਥ ਦੇ ਲਈ ਹਮੇਸ਼ਾ ਲੜਨ ਲਈ ਤਿਆਰ ਰਹੀਏ। ਆਪਾਂ ਨੂੰ ਇਸ ਜੋ ਕਵਿਤਾ ਦੇ ਰਾਹੀਂ ਜੀ ਹੁੰਦਲ ਜੀ ਦੱਸਦੇ ਨੇਗੇ ਵੀ ਆਪਾਂ ਨੂੰ ਹਮੇਸ਼ਾ ਆਪਣੇ ਧਰਮ ਖਾਤਰ ਆਪਣੀ ਜਾਨ ਦੇਣ ਲਈ, ਆਪਣੇ ਆਪਣੇ ਆਪ ਨੂੰ ਧਰਮ ਦੇ ਉੱਤੋਂ ਕੁਰਬਾਨ ਕਰਨ ਦੇ ਲਈ ਤਿਆਰ ਰਹਿਣਾ ਚਾਹੀਦਾ। ਇਹ ਸਾਨੂੰ ਆਪਣੇ ਮਹਾਨ ਯੋਧਿਆਂ ਤੋਂ ਸਿੱਖਣ ਨੂੰ ਮਿਲਿਆ ਕਿ ਹਮੇਸ਼ਾ ਆਪਣੇ ਬਾਰੇ ਬਾਅਦ ਦੇ ਵਿੱਚ, ਪਹਿਲਾਂ ਆਪਣੇ ਦੇਸ਼ ਲਈ ਸੋਚੋ, ਆਪਣੇ ਪੰਥ ਲਈ ਸੋਚੋ, ਠੀਕ ਹੈ ਜੀ, ਅਤੇ ਹਮੇਸ਼ਾ ਆਪਣੇ ਧਰਮ ਦੇ ਵਿੱਚ ਸ ਦ੍ਰਿੜ ਰਹੋ। ਕਦੇ ਵੀ ਕਿਸੇ ਵੀ ਜ਼ੁਲਮ ਦੇ ਸਾਹਮਣੇ ਹਾਰ ਨਾ ਮੰਨੋ, ਸਗੋਂ ਉਸਦਾ ਡਟ ਕੇ ਮੁਕਾਬਲਾ ਕਰੋ। ਪਰਮਾਤਮਾ ਦੇ ਭਾਣੇ ਨੂੰ ਮੰਨੋ, ਉਸਦੇ ਭਾਣੇ ਨੂੰ ਮਿੱਠਾ ਕਰਕੇ ਸਵੀਕਾਰ ਕਰੋ ਅਤੇ ਪਰਮਾਤਮਾ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਗਿਲਾ ਸ਼ਿਕਵਾ ਨਾ ਸ਼ਿਕਵਾ ਨਾ ਰੱਖੋ, ਸਗੋਂ ਇਸ ਧਰਮ ਦੇ ਵਾਧੇ ਅਤੇ ਵਿਕਾਸ ਦੇ ਲਈ ਆਪਣਾ ਜਿੰਨਾ ਹੋ ਸਕੇ ਯੋਗਦਾਨ ਪਾਓ। ਠੀਕ ਹੈ ਜੀ, ਧੰਨਵਾਦ ਜੀ।